ਅਕਾਲ ਪਿਆਰੇ ਦੋਸਤੋ, ਆਪਾਂ ਜਿਹੜੇ ਮੱਕੀ ਦੇ ਖੇਤ ਵਿੱਚ ਖੜੇ ਹੋਏ ਆ, ਖੇਤ ਬਾਈ ਰਣਜੀਤ ਸਿੰਘ ਦਾ ਹੈ, ਪਿੰਡ ਖੋਖਰ ਤੋਂ ਹੈ। ਜਿਹੜੀ ਮੱਕੀ ਬੀਜੀ ਹੈ, ਇਹਦੇ ਉੱਪਰ ਸਿੰਜੈਂਟਾ ਜਿਹੜੀ ਫਰਿੰਜਾ ਜਿਹੜੀ ਦਵਾਈ ਹੈ, ਉਹ ਲੱਗੀ ਹੋਈ ਹੈ। ਵੀ ਕੰਪਨੀ ਇਹ ਦਾਅਵਾ ਕਿ ਪੱਚੀ ਤੋਂ ਤੀਹ ਦਿਨ ਜਿਹੜਾ ਵਿੱਚ ਹੈਗਾ ਵੀ ਸੁੰਡੀ ਜਿਹੜੀ ਮੱਕੀ ਨੂੰ ਨਹੀਂ ਆਉਂਦੀ ਹੈ। ਬਹੁਤ ਤਜਰਬਾ ਕਰਨ ਵਾਸਤੇ ਜਿਹੜੇ ਪਲਾਟ 'ਚ ਖੜੇ ਹੋਏ ਆ, ਸੋ ਮੈਂ ਦਿਖਾਈ ਜੀ ਵੀ ਮੇਰੇ ਇਸ ਟਾਈਮ ਨਾਲ ਨੇ, ਇਹਨਾਂ ਦੇ ਖੇਤ 'ਚ ਮੱਕੀ ਬੀਜੀ ਤੇ ਇਹ ਦਵਾਈ ਨੂੰ ਜਿਹੜੀ ਫਟਿੰਜਰ ਦੀ ਦਵਾਈ ਆਪਾਂ ਲਵਾਈ ਹੋਈ ਆ। ਤੇ ਆਪਾਂ ਹੁਣ ਤੁਸੀਂ ਮੱਕੀ ਦੇਖ ਰਹੇ ਹੋ, ਚੌਵੀ ਅ, ਜਿਹੜੀ ਚੌਵੀ ਚਾਰ ਦੀ ਮਤਲਬ ਕਿ ਇਹਨੂੰ ਜਿਹੜਾ ਪਾਣੀ ਮਤਲਬ ਕਿ ਲਾਇਆ, ਮੱਕੀ ਦੀ ਬਿਆੰਦ ਹੋਈ ਹੈ। ਤੇ ਆਉਣ ਵਾਲੇ ਟਾਈਮ 'ਚ ਆਪਾਂ ਦੇਖਣਾ ਸਿਸਟਮ ਜਿਹੜੀ ਫਟਿੰਜਰ ਡਿਊ ਆ ਵੀ ਕਿੰਨਾ ਫਰਕ ਰੱਖਦੀ ਹੈ। ਆਪਣਾ ਕੰਮ ਹੈ ਫਾਰਮਰ ਦੇ ਮੂਹਰੇ ਸਹੀ ਚੀਜ਼ ਰੱਖਣੀ ਵੀ ਇਹ ਸੱਚ ਹੈ ਜਾਂ ਝੂਠ ਹੈ। ਜਿਹੜੀ ਆਪਣੀ ਵੀਡੀਓ ਹੈ ਸਾਰਾ ਫੁੱਲ ਜਿਹੜੀ ਤੁਹਾਡੇ ਸਾਹਮਣੇ ਨਜ਼ਾਰਾ ਕਰ ਦੂਗੀ ਵੀ ਬਾਕੀ ਗੱਲ ਸਹੀ ਹੈ ਜਾਂ ਗਲਤ ਹੈ। ਤੁਸੀਂ ਵੀਡੀਓ ਬੇਸ਼ੱਕ ਸੇਵ ਕਰਕੇ ਰੱਖ ਸਕਦੇ ਹੋ, ਆਪਣੇ ਚੈਨਲ ਤੋਂ ਵੀਡੀਓ ਸੇਵ ਕਰਕੇ ਆਪਣੇ ਫੋਨ 'ਚ ਰੱਖ ਲਿਓ। ਚੌਵੀ ਚਾਰ ਦਾ ਇਹ ਮੱਕੀ ਨੂੰ ਪਾਣੀ ਲੱਗਿਆ, ਇਹਦੀ ਬੁਨਿਆਦ ਹੋਈ ਹੈ ਤੇ ਉਸ ਦੇ ਨਾਲ ਇਹਨੂੰ ਫਟਣ ਜਿਹੜੀ ਆਪਾਂ ਲਾ ਕੇ ਬੀਜਿਆ ਹੋਇਆ। ਪਿੰਡ ਖੋਖਰੇ ਵਿੱਚ ਬਾਈ ਰਣਜੀਤ ਦੇ ਖੇਤ ਮੱਕੀ ਬੀਜੀ ਹੋਈ ਹੈ ਤੇ ਤਕਰੀਬਨ ਇਹਦੀ ਚਾਰ ਕਿੱਲੇ ਮੱਕੀ ਦੇ ਹੈ, ਤੇ ਚਾਰ ਕਿੱਲੇ ਮੱਕੀ, ਚਾਰਾਂ ਕਿੱਲੇ ਨੂੰ ਜਿਹੜੀ ਫਟਣ ਜਿਹੜੀ ਇਹ ਆਪਾਂ ਲਾ ਕੇ ਬੀਜੀ ਹੈ।
ਚਾਰ ਕਿੱਲੇ।
ਤੇ ਤੁਹਾਨੂੰ ਦੱਸਾਂਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਕੀ ਇਹਦੇ ਰਿਜ਼ਲਟ ਮਿਲਦੇ ਆਪਾਂ ਨੂੰ। ਕੀ ਆਪਾਂ ਗੱਲ ਕਰਾਂਗੇ ਸੱਚ ਦੀ, ਜੇ ਸੱਚ ਹੋਇਆ ਤਾਂ ਬਿਲਕੁਲ ਤੁਹਾਡੇ ਮੂਹਰੇ ਸੱਚ ਰੱਖਾਂਗੇ, ਝੂਠ ਹੈ ਤਾਂ ਝੂਠ ਰੱਖਾਂਗੇ। ਤੇ ਪਰ ਬਣੇ ਰਹੋ ਸਾਡੇ ਨਾਲ, ਆਪਣਾ ਚੈਨਲ ਤੁਸੀਂ ਸਬਸਕ੍ਰਾਈਬ ਕਰ ਲਓ ਸਮਾਰਟ ਕਿਸਾਨ ਦੇ ਨਾਂ ਤੇ, ਤੇ ਆਪਣਾ ਵੱਧ ਤੋਂ ਵੱਧ ਜੁੜੋ। ਆਪਾਂ ਤੁਹਾਡੇ ਵਾਸਤੇ ਬਹੁਤ ਕੰਮ ਦੀ ਚੀਜ਼ਾਂ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਧੰਨਵਾਦ ਸਭ ਦਾ, ਜਿਉਂਦੇ ਵਸਦੇ ਰਹੋ ਜੀ।